ਸਤਿ ਸ਼੍ਰੀ ਅਕਾਲ ਜੀ, Sukh dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਅੱਜ ਦੀ ਵਿਜ਼ਿਟ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕੋ ਹੀ ਝੋਟੀ ਦਿਖਾਉਣੀ, ਪੂਰੀ ਟੌਪ ਕਲਾਸ ਵੱਡੀ ਝੋਟੀ ਕੁਆਲਿਟੀ ਵਾਲੀ। ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਇਹਨਾਂ ਦੀ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, Sukh dairy farm ਵੇਖਣ ਵਾਲਿਆਂ ਨੂੰ ਜੀ ਆਇਆਂ ਨੂੰ, welcome. ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ।
ਹਾਂਜੀ ਵੀਰ ਜੀ, ਅੱਜ ਕਿੰਨੀਆਂ ਫਿਰ?
ਅੱਜ ਇੱਕੋ ਹੀ ਹੈ ਜੀ।
ਸੂਈ ਆ?
ਹਾਂਜੀ ਹਾਂਜੀ।
ਤੇ ਕਿੰਨਵੇਂ ਸੂਏ ਆ?
ਇਹ ਤੀਸਰੇ ਸੂਏ ਸੂਈ ਜੇ।
ਹਾਂਜੀ।
ਤੇ 9-10 ਕਿਲੋ ਤੋਂ ਸਟਾਰਟ ਹੀ ਹੋਈ ਜੀ।
9-10 ਕਿਲੋ, ਤੀਜੇ ਸੂਏ ਝੋਟੀ ਸੂਈ ਤੇ
ਅੱਜ ਇਹਨੂੰ ਸੂਈ ਨੂੰ ਐਨਾ ਆਣਾ ਪੰਜਵਾਂ ਜੇ।
ਹਾਂਜੀ।
ਤੇ ਨਾ ਆ ਮਗਰ ਵੀ ਇਹਦੇ ਇਹ ਕੱਟੀ ਜੇ।
ਮਗਰ ਕੱਟੀ ਇਹਦੇ। ਹਾਂਜੀ, ਖੋਲ ਦੋ।
ਉਹ ਹਮੀ।
ਤੀਜਾ ਸੂਆ ਝੋਟੀ ਸੂਈ, ਵੀਰ ਜੀ ਹੁਣੀ ਕਹਿੰਦੇ ਵੀ 9-10 ਕਿਲੋ ਦੁੱਧ ਤੋਂ ਸਟਾਰਟਿੰਗ ਹੋਈ ਆ। ਪੂਰੀ ਵੱਡੀ ਤੇ ਝੋਟੀ ਤੇ ਕੁਆਲਿਟੀ ਵਾਲੀ, ਜੰਮੀ ਪਲੀ ਪੂਰੀ।
ਮਹੀਂ ਵੀ ਡੇਅਰੀ ਵਾਲੀ ਹੈ।
ਹਾਂਜੀ, ਪੂਰੀ ਵੱਡੀ ਝੋਟੀ ਡੇਅਰੀ ਵਾਲੀ। ਲੇਵਾ ਭਾਂਡਾ ਬਹੁਤ ਚੰਗਾ ਕੁਆਲਿਟੀ ਵਾਲਾ ਲੱਗਾ। ਪੂਰੀ ਵੱਡੀ ਝੋਟੀ ਤੇ। ਲੈ ਆਓ ਵੀਰ ਜੀ। ਵੇਖੋ, ਪੂਰੀ ਵੱਡੀ ਲੇਵੇ ਭਾਂਡੇ ਵਾਲੀ ਝੋਟੀ, ਕੁਆਲਿਟੀ ਵਾਲੀ, ਪੂਰੀ ਜੰਮੀ ਪਲੀ ਆ। ਵੇਖੋ, ਲੇਵਾ ਭਾਂਡਾ ਲੱਗਾ ਝੋਟੀ ਨੂੰ। ਵੀਰ ਜੀ, ਇੱਕ ਵਾਰੀ ਫੁਲਕਾਰੀ ਲਾ ਦਿਓ ਜੀ, ਪਤਾ ਲੱਗ ਜਾਏਗਾ। ਹਾਂ।
ਉਹ ਛੱਡ ਬੱਚਾ।
ਆਹ ਵੇਖੋ, ਧਾਰਾਂ ਧੂਰਾਂ ਤੁਹਾਨੂੰ ਵੀਡੀਓ 'ਚ ਮਾਰ ਕੇ ਵੇਖੋ, ਪੂਰੀ ਜੰਮੀ ਪਲੀ ਤੇ ਲੇਵੇ ਦੀ ਕੁਆਲਿਟੀ ਵੀ ਤੁਹਾਨੂੰ ਵਿਖਾਉਂਦੇ, ਪੂਰਾ ਲੇਵਾ ਭਾਂਡਾ ਕੁਆਲਿਟੀ ਵਾਲਾ ਲੱਗਾ ਇਹਨੂੰ।
ਆ ਉੱਤੋਂ ਵੀ ਆ ਇਧਰੋਂ।
ਇਧਰੋਂ ਵੇਖੋ, ਵੇਖੋ, ਪੂਰੀ ਵੱਡੀ ਆ ਕੁਆਲਿਟੀ ਵਾਲੀ। ਹਾਂਜੀ, ਤੇ ਆਪਾਂ ਤੁਹਾਨੂੰ ਧਾਰਾਂ ਵਿਖਾਉਂਦੇ। ਵੇਖੋ। ਵੀਰ ਜੀ, ਪਸਮ ਪੀ ਜਾ।
ਹਾਂਜੀ।
ਪਸਮ ਪੀ। ਬਹੁਤ ਕੁਆਲਿਟੀ ਵਾਲੀ ਝੋਟੀ ਆ, ਸੋਹਣੀ ਝੋਟੀ, ਜੰਮੀ ਪਲੀ ਆ।
ਸਿੰਗ ਮੂੰਹ ਨੂੰ ਇੱਧਰ ਵਿਖਾ ਯਾਰ।
ਪਸਮ ਪੀ ਜੇ ਬੰਦੇ।
ਆ ਪਸਮ ਪੀ ਜੇ ਵੇਖ ਲਓ।
ਤੇ ਚਲ ਆ ਇੱਧਰ, ਆ ਜਾ ਇੱਧਰ ਆ।
ਆਹ ਥਣ ਦੀ ਕੁਆਲਿਟੀ ਵਿਖਾ ਦਿਓ ਲਾਗੋਂ।
ਹਾਂਜੀ, ਹਾਂਜੀ।
ਆਹ ਵੇਖੋ ਥਣ ਲੇਵੇ ਦੀ ਕੁਆਲਿਟੀ, ਚੱਡੇ ਦੀ ਨਾੜਾਂ ਵੀ ਬਹੁਤ ਚੰਗੀਆਂ ਲੱਗੀਆਂ ਨੇ। ਵੇਖੋ, ਧੁੰਨ ਵਾਲੀ, ਧੁੰਨ ਵਾਲੀ ਝੋਟੀ ਆ, ਪੂਰੀ ਕੁਆਲਿਟੀ ਵਾਲੀ। ਥਣ ਵੀ ਬਿਲਕੁਲ ਹੱਥੀਂ ਚਵਾਈ ਆ, ਮੋਟਾ ਮੋਟਾ ਥਣ ਹੈ। ਆਹ ਥਣ ਉਧਰੋਂ ਵੀ ਤੁਹਾਨੂੰ ਚੰਗੀ ਤਰ੍ਹਾਂ ਪੂਰੀ ਤਸੱਲੀ ਨਾਲ ਤੁਹਾਨੂੰ ਵਿਖਾਉਂਦੇ ਆ ਝੋਟੀ। ਆਹ ਵੇਖੋ ਥਣ ਇੱਧਰ ਵੀ ਬਹੁਤ ਕੁਆਲਿਟੀ ਦਾ, ਮਗਰੋਂ ਵੀ ਵੇਖੋ, ਵੇਖੋ ਥਣ ਇਹਨੂੰ ਲੱਗਾ, ਇੱਕੋ ਜਿਹਾ ਥਣ ਆ। ਆਹ ਧਾਰ ਵੇਖੋ, ਬਿਲਕੁਲ ਰੂੰ ਹੀ ਆ। ਵੇਖੋ ਕਿੱਡੀ ਕਿੱਡੀ ਮੋਟੀ ਧਾਰ ਆ ਝੋਟੀ ਦੀ, ਬਹੁਤ।
1.5 ਕਿਲੋ ਦੇ ਉੱਤੇ ਗਾੜ ਹੀ ਆ।
ਵੇਖੋ ਕਿੱਡੀ ਕਿੱਡੀ ਮੋਟੀ ਧਾਰ ਆ ਝੋਟੀ ਦੀ, ਬਹੁਤ ਕੁਆਲਿਟੀ ਵਾਲੀ ਝੋਟੀ ਆ।
ਲਾਣ ਅਗਲੇ ਫੜ ਦੇ ਹੁਣ।
ਮਗਰਲੇ ਆਹ ਵੇਖੋ ਗਾੜ ਚੈੱਕ ਕਰ ਲਓ ਇੱਕ ਵਾਰੀ ਚੰਗੀ ਤਰ੍ਹਾਂ, ਗਾੜ ਵੀ ਤੁਹਾਨੂੰ ਵਿਖਾ ਦਿੰਦੇ ਆ।
ਕਿਲੋ ਦੇ ਉੱਤੇ ਗਾੜ ਆ।
ਆਹ ਵੇਖੋ ਮਗਰਲੇ ਥਣਾਂ ਦੀ ਚਵਾਈ, ਬਿਲਕੁਲ ਸਾਫ਼ ਚਵਾਈ ਆ, ਮੋਟੀ ਮੋਟੀ ਧਾਰ ਆ।
ਮਗਰੋਂ ਵਿਖਾ ਦੇ।
ਆਹ ਵੇਖੋ ਕੋਈ ਭੂਰ ਛੱਟਾ ਨਹੀਂ, ਬਿਲਕੁਲ ਚਵਾਈ ਸਾਫ਼। ਵੇਖੋ।
ਚੱਲ ਛੱਡ ਦੇ, ਛੱਡ ਦੇ, ਛੱਡ ਦੇ, ਬੱਚੇ ਨੂੰ ਛੱਡ ਦੇ, ਰਹਿਣ ਦੇ।
ਮੈਂ ਅਗਲੇ ਥਣ ਹੈਗੇ ਆ ਜੀ।
ਕੋਈ ਨਹੀਂ ਹੈਗੇ, ਛੱਡ ਦੇ।
ਆ ਵੇ।
ਚੱਲ ਛੱਡ ਦੇ, ਰਹਿਣ ਦੇ।
ਆ ਵੇ ਦੁੱਧ ਵੀ ਚੈੱਕ ਕਰ ਲਓ ਕਿੰਨਾ ਹੋਏਗਾ, ਕੋਈ ਆਪਣਾ ਅੰਦਾਜ਼ਾ ਲਾ ਲੇ।
ਹਾਂਜੀ ਵੀਰ ਜੀ, ਇਹਦਾ ਫਿਰ ਰੇਟ ਕਰ ਦੇ।
ਰੇਟ ਇਹਦਾ ਕੋਈ ਮੁੱਲ ਭਾਵੇਂ 80 ਕਰ ਲਈ, ਜੋ ਮੁੱਲ 75, 2000 ਛੱਡਾਂਗੇ।
72 ਦੀ ਦੇ ਦਿਓ।
72,000 ਦੀ।
ਹਾਂ ਨਾ, ਵੇਲੋ ਵੇਲੋ ਝੋਟੀ ਪੂਰੀ ਖਾਲੀ ਹੋ ਗਈ ਆ, ਬਿਲਕੁਲ ਨੁੱਚੜ ਗਈ ਆ ਤੇ ਬੱਚਾ ਥੱਲੇ ਛੱਡਤਾ ਹੈ। ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਐਡਰੈਸ ਬੋਲ ਦਿਓ ਆਪਣਾ।
ਵੀ ਜੀ, ਇਹ ਪਿੰਡ ਸ਼ਿਕਾਰ ਮਾਛੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਹੈਗੀ ਡੇਰਾ ਬਾਬਾ ਨਾਨਕ। ਫੋਨ ਨੰਬਰ ਹੈਗਾ 6284375100।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਫੋਟੋ ਖਿੱਚ ਲਓ ਇੱਦਾਂ ਹੀ।